ਬੇਟੀਆ ਲਈ ਧੀਆਂ ਲਈ ਸਾਡੀ ਸੰਸਥਾ ਨੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਪਤਾ ਨਹੀਂ ਉਹ ਕੁਦਰਤ ਨੇ ਜਿਹਨੂੰ ਕਹਿੰਦੇ ਆ ਵੀ ਆਦੇਸ਼ ਲਾਉਣਾ ਸੀ ਉਹ ਵੀ ਅੱਜ ਬਰਦਾਰ ਪਿੰਡ ਤੋਂ ਪਰਖਾਲੀ ਦੇ ਇਲਾਕੇ ਤੋਂ ਜਿਹੜਾ ਕੰਮ ਸ਼ੁਰੂ ਹੋਇਆ ਆ ਇਹ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ ਉਹਨਾਂ ਲਈ ਕੁਝ ਕਰ ਸਕੀਏ ਔਰ ਪਿਛਲੇ 20 ਦਿਨਾਂ ਦੇ ਵਿੱਚ ਅੰਕਲ ਨੇ ਇਹ 20 ਬੱਚਿਆਂ ਨੂੰ ਆਈਡੈਂਟੀਫਾਈ ਕੀਤਾ ਲਿਸਟ ਬਣਾਈ ਹੈ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਕਿ ਜਿਹੜਾ ਕਿਉਂਕਿ ਇਹ ਮੇਰਾ ਇੱਕ ਵਿਜਨ ਸੀ ਇੱਕ ਸੁਪਨਾ ਸੀ ਪਰ ਜੇ ਸੁਪਨਾ ਅੱਜ ਸਾਕਾਰ ਹੋਇਆ ਹੈ ਆ ਚਾਰ ਨੰਬਰ ਤੇ ਆਖਿਲ ਪਾ ਚਲੋ ਜੀ ਇਧਰ ਆਜੋ ਡਾਇਰੈਕਟਰ ਇਧਰ ਆਜੋ ਅਮਨ ਸ਼ਾ ਦੇਵੀ ਆਓ ਜੀ ਨਿਸ਼ਾ ਦੇਵੀ ਮਨਪ੍ਰੀਤ ਕੋਰ ਕ ਕਰ ਰਹੀ ਪਿੰਕੀ ਸੱਤਿਆ ਦੇ ਵੀ ਪਿੰਕੀ ਸ਼ਿਸ਼ਾ ਰਾਣੀ ਹੌਲੀ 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 ਟੋਕੇ ਚੱਲ ਪਿੰਕੀ ਟੋਕੇ ਕੰਟਰੀ ਕਾਰ ਐਕਸੀਡਾਈਆਂ ਨੇ ਮੈਂ ਸਭ ਤੋਂ ਪਹਿਲੋਂ ਤੇ ਮੇਰੇ ਲਈ ਕੋਈ ਸ਼ਬਦ ਨਹੀਂ ਹੈਗੇ ਅੱਜ ਦੇ ਇਸ ਮੂਮੈਂਟ ਦੇ ਵਿੱਚ ਮੇਰੇ ਗੱਲ ਕਰਦੇ ਵੀ ਮੈਂ ਜਿਹਨੂੰ ਕਹਿੰਦਾ ਭਵਕ ਹੋਰਿਆਂ ਕਿਉਂਕਿ ਆਪਣੀ ਜਵਾਨੀ ਵਿੱਚ ਮੈਂ ਉਹ ਬੱਚਾ ਜਿਹਨੂੰ ਹਫਤੇ ਦਾ 500 ਰੁਪਇਆ ਮਿਲਦਾ ਹੁੰਦਾ ਸੀ ਉਸੇ 500 ਦੇ ਵਿੱਚ ਮੈਂ ਆਪਣੇ ਮੋਟਰਸਾਈਕਲ ਤੇ ਤੇਲ ਵੀ ਪਾਉਣਾ ਤੇ ਆਪਣੇ ਕਾਲਜ ਵਿੱਚ ਆਪਣੇ ਖਾਣੇ ਪੀਣੇ ਦਾ ਖਰਚਾ ਵੀ ਚੜਨਾ ਉਸ ਬੈਕਗ੍ਰਾਉਂਡ ਤੋਂ ਆਉਂਦੇ ਹੋਏ ਅੱਜ ਕੁਦਰਤ ਨੇ ਇਹਨੀ ਬਖਸ਼ਿਸ਼ ਕੀਤੀ ਹੈ ਕਿ ਮੇਰੇ ਇੱਕ ਮਨ ਦਾ ਸੁਪਨਾ ਸੀ ਕਿ ਮੈਂ ਇਨਸਾਨੀਅਤ ਪਹਿਲਾਂ ਇੱਕ ਸੰਸਥਾ ਬਣਾਉਣੀ ਹੈ ਕਿ ਉਹਨੇ ਮੇਰੇ ਤੇ ਇਨੀ ਬਖਸ਼ਿਸ਼ ਕੀਤੀ ਕਿ ਨਾ ਕੇਵਲ bizness wise ਪਰਵਾਰ ਤੇ ਆਪਣੀ ਛੜੀ ਰੱਖ ਕੇ ਐਸਾ ਨਾਮ ਬਣਾ ਕੇ ਦੇਖਦਾ ਕਿ ਅੱਜ ਮੈਂ ਉਹਨਾਂ ਕੁਝ ਚੰਦ ਸਿੱਖ ਪਰਵਾਰਾਂ ਚੋਂ ਆ ਦੁਨੀਆ ਦੇ ਜਿਨ੍ਹਾਂ ਦੇ ਆਪਣੇ ਹੈਲੀਕਾਪਟਰ ਨੇ ਇੰਨੀ ਉਸ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਲੋਕਾਂ ਦੀ ਦੁਆਵਾਂ ਨੇ ਬਖਸ਼ਿਸ਼ ਕੀਤੀ ਹੈ ਕਿ ਮੈਂ ਉਸ ਬਾਪ ਦਾ ਬੇਟਾ ਆ ਜਿਹੜਾ ਜਿਨੇ ਹਿਸਟਰੀ ਬਣਾਈ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਦੇ ਵਿੱਚ ਪਹਿਲੇ ਸਿੱਖ ਦੇ ਰੂਪ ਚ ਆ ਪੰਜਾਬ ਦਾ ਜੇ ਕੋਈ ਲੀਡਰ ਗਿਆ ਤੇ ਉਹ ਮੇਰੇ ਪਿਤਾ ਜੀ ਗਏ ਮੈਂ ਸ਼ੁਰੂ ਤੋਂ ਜਦੋਂ ਆਪਣਾ ਜੀਵਨ ਸ਼ੁਰੂ ਕੀਤਾ ਹਮੇਸ਼ਾ ਮੇਰੇ ਪਿਤਾ ਜੀ ਨੇ ਮੈਨੂੰ ਦੋ ਗੱਲਾਂ ਸਮਝਾਈਆਂ ਕਿ ਬੇਟੇ ਕਿਸੇ ਤੋਂ ਡਰਨਾ ਨਹੀਂ ਨਾ ਕਿਸੇ ਜ਼ਿੰਦਗੀ ਵਿੱਚ ਕਿਸੇ ਨੂੰ ਡਰਾਉਣਾ ਜੋ ਮੰਗਣਾ ਉਸ ਵਾਹਿਗੁਰੂ ਕੋਲੋਂ ਮੰਗਣਾ ਔਰ ਜੀਵਨ ਦੇ ਕੰਮ ਉਹ ਕਰਨੇ ਨੇ ਕਿ ਮਰਨ ਤੋਂ ਬਾਅਦ ਵੀ ਤੁਸੀਂ ਜੀਵਿਤ ਰਹਿ ਸਕੋ ਸੋ ਮੇਰੇ ਲਈ ਅੱਜ ਤੋਂ ਵੱਧ ਮਤਲਬ ਜਿਹਨੂੰ ਕਹਿੰਦੇ ਖੁਸ਼ੀ ਦੀ ਗੱਲ ਨਹੀਂ ਕਿ ਇਸ ਪਿੰਡ ਬਰਦਾਰ ਦੇ ਵਿੱਚ ਅਸੀਂ ਆਪਣੀ ਮੁਹਿੰਮ ਜਿਹੜੀ ਸਦਸਤਾ ਦੀ ਸਾਡੀ ਮੁਹਿੰਮ ਹੈ ਮੇਰੀ ਬੇਟੀ ਮੇਰੀ ਸ਼ਾਨ ਦੇ ਤਹਿਤ ਕਿਉਂਕਿ ਮੈਂ ਆਉਂਦਾ ਜਾਂਦਾ ਰਹਿੰਦਾ ਹੁੰਦਾ ਪਿੰਡਾਂ ਦੇ ਵਿੱਚ ਮੈਂ ਬਹੁਤ ਥਾਂ ਤੇ ਦੇਖਿਆ ਕਿ ਸਲਾਮ ਹੈ ਉਹਨਾਂ ਬੱਚਿਆਂ ਨੂੰ ਜਿੱਦਾਂ ਮਲਤਾਨ ਅੰਕਲ ਨੇ ਵੀ ਕਿਹਾ ਕਿ ਬੀਤੀਆਂ 5 5 7 7 ਕਿਲੋਮੀਟਰ ਚੱਲ ਕੇ ਆਉਂਦੀਆਂ ਨੇ ਪੜ੍ਹਾਈ ਲੈਣ ਦੇ ਲਈ ਔਰ ਮੈਂ ਪੰਜਾਬ ਦੇ ਵਿੱਚ ਮੈਂ ਜਦੋਂ ਵੀ ਕਿਤੇ ਜਾਂਦਾ ਮੈਂ ਬਹੁਤ ਗੱਲ ਕਰਦਾ ਮੈਂ ਕਹਿੰਦਾ ਯਾਰ ਸਾਡੇ ਕਲਚਰ ਨੂੰ ਬਦਲਣ ਦੀ ਲੋੜ ਹੈ ਸਾਡੇ ਪਿੰਡਾਂ ਦੇ ਵਿੱਚ ਚੰਗੇ ਘਰਾਂ ਦੇ ਵਿੱਚ ਵੀ ਜਦੋਂ ਬੇਟੀ ਹੁੰਦੀ ਹੈ ਤੇ ਚਾਹੇ ਮਜ਼ਾਕ ਹੋਵੇ ਚਾਹੇ ਉਹਦੇ ਤੇ ਆਪਾਂ ਦਾਜ ਦੀ ਗੱਲ ਕਰਨਾ ਆਪਣੇ ਵੀ ਯਾਰ ਹੁਣ ਵੇਜੀ ਆ ਗਈਏ ਦਾਜ ਇਕੱਠਾ ਕਰਨਾ ਤੇ ਜਦੋਂ ਮੁੰਡਾ ਹੁੰਦਾ ਤੇ ਜਾਇਦਾਦ ਦੀ ਗੱਲ ਕਰਨ ਲੱਪੈਂਦੇ ਆ ਵੀ ਯਾਰ ਆਪਾਂ ਚਾਰ ਚੀਜ਼ਾਂ ਵੜਾ ਕੇ ਜਾਣੀਆਂ ਆਪਣੇ ਮੁੰਡੇ ਨੂੰ ਦੇ ਕੇ ਜਾਣੀਆਂ ਬਟ ਸਚਾਈ ਇਹ ਹੈ ਜ਼ਿੰਦਗੀ ਦੀ ਕਿ ਜੇ ਅਸਲ ਦੇ ਵਿੱਚ ਅਸੀਂ ਆਪਣੇ ਬੱਚੇ ਨੂੰ ਕੋਈ ਗੁਣ ਦੇ ਕੇ ਜਾਣਾ ਹੈ ਜਾਂ ਕੋਈ ਜਾਇਦਾਦ ਦੇ ਕੇ ਜਾਣੀ ਹੈ ਉਹ ਜਾਇਦਾਦ ਸਾਨੂੰ ਐਜੂਕੇਸ਼ਨ ਦੀ ਦੇ ਕੇ ਦੇਣੀ ਚਾਹੀਦੀ ਹੈ ਉਹ ਜਾਇਦਾਦ ਆਪਣੇ ਬੱਚਿਆਂ ਨੂੰ ਬੈਸਟ ਸਕੂਲ ਬੈਸਟ ਨੋਲਿਜ ਔਰ ਬੈਸਟ ਐਕਸਪੋਜ਼ਰ ਜਿਹੜੀ ਹੈਗੀ ਹੈ ਉਹ ਜਿਹੜਾ ਸਾਨੂੰ ਕਰਵਾ ਕੇ ਦੇਣੀ ਚਾਹੀਦੀ ਹੈ ਤਾਂ ਕਿ ਇਹਨਾਂ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋ ਸਕੇ ਸਾਡੀ ਕੌਮ ਦਾ ਭਵਿੱਖ ਸੁਰੱਖਿਤ ਹੋ ਸਕਦਾ। ਸੋ ਇਸ ਬਰਦਾਰ ਪਿੰਡ ਦਾ ਇਸ ਇਲਾਕੇ ਦਾ ਮੇਰਾ ਵੈਸੇ ਵੀ ਬੜਾ ਕੁਦਰਤੀ ਮੂਹ ਹੈ ਔਰ ਖਾਸ ਕਰਕੇ ਇਸ ਪਿੰਡ ਤੋਂ। ਇਹ ਪਤਾ ਨਹੀਂ ਜਿਹਨੂੰ ਕਹਿੰਦੇ ਕੋਈ ਪੁਰਾਣੇ ਕਹਿੰਦੇ ਜਨਮਾਂ ਦੇ ਰਿਸ਼ਤੇ ਹੁੰਦੇ ਆ ਅੱਜ 2008 ਜਾਂ 9 ਦੇ ਵਿੱਚ ਮੈਂ ਉਦੋਂ ਨੌਜਵਾਨਾਂ ਦੀ ਲਈ ਜਿਮ ਬਣਾਉਣੀ ਸ਼ੁਰੂ ਕੀਤੀ ਸੀ। ਤਾਂ ਮੇਰਾ ਮਨ ਕਰਦਾ ਹੁੰਦਾ ਸੀਗਾ ਯਾਰ ਕਿ ਮੈਂ ਇਹ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣਾ ਤੇ ਸਾਨੂੰ ਉਹਨਾਂ ਨੂੰ ਸਾਨੂੰ ਉਹਨਾਂ ਦੇ ਲਈ ਕੁਝ ਕਰਨਾ ਪੈਣਾ ਚਾਹੀਦਾ ਤੇ ਉਸ ਵੇਲੇ ਮੈਂ ਜਿਮ ਬਣਾਉਣੇ ਸ਼ੁਰੂ ਕੀਤੇ ਔਰ ਮੈਨੂੰ ਅੱਜ ਜਦੋਂ ਮੈਂ ਇੱਥੇ ਆਇਆ ਫਿਰ ਮੈਨੂੰ ਯਾਦ ਆਈ ਕਿ ਜਦੋਂ 2009 ਜਾਂ 10 ਦੀ ਗੱਲ ਹੈ ਜਦੋਂ ਮੈਂ ਜਿਮ ਬਣਾਉਣੇ ਸ਼ੁਰੂ ਕੀਤੇ ਉਦੋਂ ਵੀ ਪਹਿਲਾ ਜਿਮ ਇਸ ਪਿੰਡ ਬਰਦਾਰ ਦੇ ਵਿੱਚ ਬਣਿਆ ਸੀ ਔਰ ਮੇਰੇ ਖਿਆਲ ਨਾਲ ਸ਼ਾਇਦ ਮੈਂ ਹੁਣ ਪਿੱਛੇ ਪੁੱਛਦਾ ਸੀ ਤੇ ਕਹਿੰਦੇ ਸੀ ਉਹ ਜਿਮ ਹਾਲੇ ਤੱਕ ਵੀ ਉੱਥੇ ਸਵਾਨ ਪਿਆ ਹੈ ਸੋ ਅੱਜ ਜੇ ਬੇਟੀਆਂ ਲਈ ਧੀਆਂ ਲਈ ਸਾਡੀ ਸੰਸਥਾ ਨੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਪਤਾ ਨਹੀਂ ਉਹ ਕੁਦਰਤ ਨੇ ਜਿਹਨੂੰ ਕਹਿੰਦੇ ਆ ਵੀ ਆਦੇਸ਼ ਲਾਉਣਾ ਸੀ ਉਹ ਵੀ ਅੱਜ ਬਰਦਾਰ ਪਿੰਡ ਤੋਂ ਪਰਖਾਲੀ ਦੇ ਇਲਾਕੇ ਤੋਂ ਜਿਹੜਾ ਇਹ ਕੰਮ ਸ਼ੁਰੂ ਹੋਇਆ ਆ ਮੈਂ ਬਹੁਤ ਧੰਨਵਾਦ ਕਰਦਾ ਹਾਂ ਕੈਪਟਨ ਮਲਤਾਨ ਅੰਕਲ ਨੂੰ ਜੀ ਕਿਉਂਕਿ ਜਦੋਂ ਮੈਂ ਅੰਕਲ ਦੇ ਨਾਲ ਇਹ ਵਿਸ਼ੇ ਦੇ ਡਿਸਕਸ਼ਨ ਕੀਤਾ ਕਹਿਣਾ ਬੜਾ ਸੌਖਾ ਕਰਨਾ ਬਹੁਤ ਮੁਸ਼ਕਲ ਹੈ ਜੀ ਮੈਂ ਅੰਕਲ ਨੂੰ ਬੇਨਤੀ ਕੀਤੀ ਮੈਂ ਕਿਹਾ ਅੰਕਲ ਮੈਂ ਚਾਹੁੰਨਾ ਵੇ ਅਸੀਂ ਆਪਣੇ ਬੱਚੇ ਜਿਹੜੇ ਡਿਜ਼ਰਵਿੰਗ ਬੱਚੇ ਐ ਉਹਨਾਂ ਦੀ ਮਦਦ ਕਰ ਸਕੀਏ ਜਿਹੜੇ ਬੱਚੇ ਪੜਨਾ ਚਾਹੁੰਦੇ ਆ ਉਹਨਾਂ ਲਈ ਕੁਝ ਕਰ ਸਕੀਏ ਔਰ ਪਿਛਲੇ 20 ਦਿਨਾਂ ਦੇ ਵਿੱਚ ਅੰਕਲ ਨੇ ਇਹ 20 ਬੱਚਿਆਂ ਨੂੰ ਆਈਡੈਂਟੀਫਾਈ ਕੀਤਾ ਲਿਸਟ ਬਣਾਈ ਹੈ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਕਿ ਜਿਹੜਾ ਕਿਉਂਕਿ ਇਹ ਮੇਰਾ ਇੱਕ ਵਿਜ਼ਨ ਸੀ ਇੱਕ ਸੁਪਨਾ ਸੀ ਪਰ ਜੇ ਸੁਪਨਾ ਅੱਜ ਸਾਕਾਰ ਹੋਇਆ ਤੇ ਇਹ ਕੈਪਟਨ ਮਲਤਾਨ ਅੰਕਲ ਦੇ ਮੇਰੇ ਅੱਗੇ ਸਦਕੇ ਹੋਇਆ ਮੈਂ ਸੱਚੇ ਪਾਤਸ਼ਾਹ ਅਗੇ ਅਰਦਾਸ ਕਰਦਾ ਕਿ ਵਾਹਿਗੁਰੂ ਉਹਨਾਂ ਨੂੰ ਲੰਬੀ ਉਮਰ ਚੜ੍ਹਦੀ ਕਲਾ ਔਰ ਸਦਾ ਸਾਡੇ ਮਾਰਗਦਰਸ਼ਕ ਬਣ ਕੇ ਰਹਿਣ ਇਹਦੀ ਮੈਂ ਬੇਨਤੀ ਵੀ ਕਰਾਂਗਾ ਗੁਰੂ ਅਗੇ ਅਰਦਾਸ ਵੀ ਕਰਾਂਗਾ ਕਿਉਂਕਿ ਜਦ ਤੱਕ ਕਹਿੰਦੇ ਜਿਹੜਾ ਪਾਣੀ ਹੈ ਨਾ ਨੀਰ ਹੈ ਜੇ ਉਹਨੂੰ ਆਪਾਂ ਵੱਟ ਲਾ ਕੇ ਡਾਇਰੈਕਸ਼ਨ ਦੇ ਦਈਏ ਤੇ ਉਹ ਕਣਕ ਵੀ ਉਗਾ ਦਿੰਦੀ ਤੇ ਝੋਨਾ ਵੀ ਉਗਾ ਦਿੰਦਾ ਤੇ ਜੇ ਪਾਣੀ ਬਿਨਾਂ ਡਾਇਰੈਕਸ਼ਨ ਦੇ ਖੇਤਾਂ 'ਚ ਵੜ ਜਾਏ ਫਿਰ ਉਹ ਲੱਗੀ ਫਸਲ ਵੀ ਖਤਮ ਕਰ ਦਿੰਦੇ ਨੇ ਸੋ ਇਹ ਇਹਨਾਂ ਦੀ ਡਾਇਰੈਕਸ਼ਨ ਹੀ ਸਦਕਾ ਹੈ ਕਿ ਅੱਜ ਮੈਂ ਇੱਥੇ ਤੁਹਾਡੇ ਸਾਰਿਆਂ ਦੇ ਵਿੱਚ ਬੈਠ ਸਕਿਆ ਇਹਨਾਂ ਦੀ ਮਿਹਨਤ ਦੇ ਸਦਕਾ ਹੀ ਹੈ ਕਿ ਮੈਂ ਇਹਨਾਂ ਅੱਜ 20 ਬੱਚੀਆਂ ਦੀ ਸੁਪਨਾ ਅੱਗੇ ਵਧਰ ਜਿਹੜੇ